ਹਾਂਜੀ, ਲਓ ਜੀ, ਅਸੀਂ ਜਾ ਰਹੇ ਹਾਂ ਸਾਹੇ ਚਿੱਠੀ ਦੇਣ ਕੁੜੀ ਵਾਲਿਆਂ ਵੱਲੋਂ, ਠੀਕ ਹੈ। ਤੇ ਅਸੀਂ ਆਹ ਡੱਬਾ ਲਿਆਂਦਾ, ਚੈੱਕ ਕਰੋ ਕਿੰਨਾ ਵਧੀਆ। ਪੂਰੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਐਂਡ ਤੱਕ ਪੂਰੀ ਵੀਡੀਓ ਦਿਖਾਵਾਂਗੇ। ਲਓ ਜੀ, ਸਾਡੇ ਸਾਲਾ ਸਾਹਿਬ ਵੀ ਆ ਚੁੱਕੇ ਆ, ਕਿਉਂਕਿ ਸਾਡੀ ਸਾਲੀ ਦਾ ਵਿਆਹ, ਅਸੀਂ ਵਿਚੋਲੇ ਵੀ ਆ ਤੇ ਇਹ ਹੁਣ ਚਿੱਠੀ ਦੇਣ ਜਾਵਾਂਗੇ ਨਾਲ, ਇਹਨੂੰ ਰਿਸੀਵ ਕੀਤਾ ਬਠਿੰਡੇ ਤੋਂ।
ਲਓ ਜੀ, ਆਪਾਂ ਦੇਣ ਜਾ ਰਹੇ ਹਾਂ ਸਾਹੇ ਚਿੱਠੀ, ਠੀਕ ਹੈ। ਸਾਹੇ ਚਿੱਠੀ ਦਾ ਸਮਾਨ ਸਾਰਾ ਪਿੱਛੇ ਪਿਆ ਤੇ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਇਹ ਆਪਣੇ ਸਾਲਾ ਸਾਹਿਬ ਨੇ, ਠੀਕ ਹੈ, ਤੇ ਪਿੱਛੇ ਆਪਣੀ ਫੈਮਿਲੀ ਬੈਠੀ ਹੈ, ਬੱਚੇ, ਮਾਮੇ ਦਾ ਮੁੰਡਾ, ਠੀਕ ਹੈ। ਤੇ ਅਸੀਂ ਚਾਰ ਪੰਜ ਜਣੇ ਸਾਹੇ ਚਿੱਠੀ ਦੇਣ ਜਾਵਾਂਗੇ, ਪਹਿਲੀ ਵਾਰ ਦੇਣ ਜਾ ਰਹੇ ਹਾਂ ਤੇ ਦੇਖਿਓ ਕਿੱਦਾਂ ਦੀ ਵੀਡੀਓ ਬਣਦੀ ਆ। ਬਾਕੀ ਪੂਰੀ ਉੱਥੇ ਦੀ ਵੀਡੀਓ।
ਲਓ ਜੀ, ਅਸੀਂ ਮੁੰਡੇ ਵਾਲਿਆਂ ਦੇ ਘਰੇ ਪਹੁੰਚ ਚੁੱਕੇ ਹਾਂ ਤੇ ਹੁਣ ਐਂਟਰੀ ਆਪਣੀ ਹੋਊਗੀ ਤੇ ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਆਪਾਂ ਕਮਰੇ ਦੇ ਵਿੱਚ ਚੱਲਾਂਗੇ, ਸਾਹੇ ਚਿੱਠੀ ਦੇਵਾਂਗੇ, ਦੇਖਿਓ ਪੂਰੀ ਵੀਡੀਓ, ਠੀਕ ਹੈ ਜੀ।
ਉਹ ਫੜ, ਰਹਿਣ ਦੇ, ਸ਼ਗਨ ਹੁੰਦਾ ਇਹ। ਫੜ, ਉਹ ਫੜੀ ਦਾ ਹੁੰਦਾ। ਫੜ, ਫੜ, ਫੜ।
ਫੜੀ ਦਾ ਹੁੰਦਾ, ਫੜੀ ਦਾ ਹੁੰਦਾ ਪੁੱਤ। ਫੜੀ ਦਾ ਹੁੰਦਾ, ਸਹਿਜ ਸ਼ਗਨ ਹੈ ਪੁੱਤ, ਫੜੀ ਦਾ ਹੁੰਦਾ।
ਨਹੀਂ, ਨਹੀਂ, ਲੈ ਲੈ, ਲੈ।
ਚਲੋ ਸੰਦੀਪ ਕਰ ਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਫੋਨ ਲਾਈ ਜਾਂਦੀ ਸੀ। ਫੋਨ ਲਾਈ ਜਾਂਦੀ ਸੀ।
ਵਿੱਕੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵਾਹ, ਪੁੱਤ ਮੇਰੇ, ਕਿਵੇਂ ਆ? ਹੈਂ? ਵਧਾਈਆਂ ਵੀ ਸਾਰਿਆਂ ਨੂੰ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਸਤਿਕਾਰਯੋਗ ਸਰਦਾਰਨੀ ਪਰਮਜੀਤ ਕੌਰ ਅਤੇ ਸੁਖਦੇਵ ਸਿੰਘ ਜੀ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਾਜਦੀਪ ਸਿੰਘ ਅਤੇ ਸਾਡੀ ਸੁਪੁੱਤਰੀ ਸੋਨੀਆ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 24 ਨਵੰਬਰ ਸੰਮਤ 2025 ਮੁਤਾਬਿਕ ਸੋਮਵਾਰ ਦਾ ਨਿਯਤ ਹੋਇਆ ਹੈ। ਵੰਝ ਦੀ ਢੁਕਾਮ ਮਿਤੀ 24/11/25 ਮੁਤਾਬਿਕ ਵਾਰ ਨੂੰ ਸਵੇਰੇ 10 ਵਜੇ ਹੋਵੇਗਾ। ਸੋ ਆਪ ਜੀ ਨੂੰ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਵੰਝ ਲਾੜੇ ਜੰਝ ਨਾਲ ਲਾੜੇ ਸੋਏ ਪਰਖ ਮੋਹਣੀ ਲੈ ਆਇਆ ਜੇ। ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਧੰਨਵਾਦ ਹੋਵਾਂਗੇ। ਆਨੰਦ ਕਾਰਜ ਦਾ ਸਮਾਂ 10 ਵਜੇ ਸਵੇਰੇ। ਬਰਾਤ ਸੱਦਣ ਸਰਦਾਰ ਬਲਦੇਵ ਸਿੰਘ, ਪਿਤਾ ਆਪ ਜੀ ਦੇ ਸ਼ੁਭ ਚਿੰਤਕ ਰਾਜਨ ਸਿੰਘ, ਭਰਾ ਅਨਮੋਲ ਸਿੰਘ, ਭਰਾ ਸਹਿ ਚਿੱਠੀ ਮੁਤਾਬਕ 14/11/2025 ਮੁਤਾਬਕ। ਦੁਆਰਾ।